ਲਓ ਜੀ, ਪੰਜ ਸੌ ਤਿੰਨ, ਪੰਜ ਸੌ ਤਿੰਨ, ਪੰਜ ਸੌ ਤਿੰਨ, ਪੰਜ ਸੌ ਤਿੰਨ, ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ ਸੂਟ, Bajaj Fashion House ਨੇ ਕਰਤੇ ਪੰਜ ਸੌ ਦੇ ਤਿੰਨ ਸੂਟ। ਦੇ ਉੱਤੇ ਆ ਤੁਸੀਂ ਕੰਮ ਕੀਤਾ ਚੈੱਕ ਕਰ ਲਓ, ਦੁਪੱਟਾ ਨਾਲ
ਮੈਚਿੰਗ ਸੂਟ ਹੈ ਭਾਜੀ, ਰੇਟ ਦੇਣਾ ਸਿਰਫ ਤੇ ਸਿਰਫ ਦੋ ਸੌ ਤੇ ਪਚੱਤਰ ਰੁਪਏ ਦਾ। ਤੇ ਆਹ ਚੈੱਕ ਕਰੋ, ਬਾਜ਼ਾਰ 'ਚ ਭਾਜੀ ਇਹ ਸੂਟ ਦਾ ਰੇਟ ਹੈ ਘੱਟ ਤੋਂ ਘੱਟ ਗਿਆਰਾਂ ਸੌ, ਹਜ਼ਾਰ।
ਹੂੰ
ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਤਿੰਨ ਸੌ ਤੇ ਪਚਾਨਵੇਂ ਰੁਪਏ ਦਾ।
ਆ ਜਾਓ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਆ, ਤੁਸੀਂ ਦੁਕਾਨਦਾਰ ਹੋ, ਭਾਵੇਂ ਤੁਸੀਂ ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਬਹੁਤ ਵੱਡੇ ਫਾਇਦੇ। ਵਿਆਹ ਸ਼ਾਦੀ ਲਈ ਤੁਸੀਂ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਲੈਣਾ, ਸਾਡੇ ਕੋਲ ਹਰ ਤਰ੍ਹਾਂ ਦੀ ਚੀਜ਼।
ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਗਿਆਰਾਂ ਸੌ, ਬਾਰਾਂ ਸੌ, ਸੂਟ ਦੇਣਾ ਚਾਰ ਸੌ ਤੇ ਪਚਾਨਵੇਂ ਰੁਪਏ ਦਾ।
ਹੂੰ
ਨਾਲ ਪੂਰਾ ਵਧੀਆ ਦੁਪੱਟਾ, ਸੂਟ ਦੇਣਾ ਸਿਰਫ ਤੇ ਸਿਰਫ ਪੰਜ ਸੌ ਤੇ ਪੈਂਹਠ ਰੁਪਏ ਦਾ।
ਸਾਡੇ
ਬਾਜ਼ਾਰ 'ਚ ਕੋਈ ਤਿੰਨ ਹਜ਼ਾਰ ਲੈਂਦਾ, ਕੋਈ ਪੈਂਤੀ ਸੌ ਲੈਂਦਾ, ਗਿਆਰਾਂ ਸੌ ਪਚਾਨਵੇਂ ਰੁਪਏ ਦਾ ਭਾਜੀ ਸੂਟ।
ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ ਦੇ ਦੇਣਾ ਅਠਾਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ। ਤੁਸੀਂ ਜਾਂਦੇ ਹੋ ਵੱਡੇ ਵੱਡੇ ਸ਼ੋਰੂਮਾਂ ਦੇ ਡੰਮੀਆਂ ਤੇ ਲੱਗੇ ਸੂਟ ਲੈਂਦੇ ਹੋ, ਪੰਦਰਾਂ ਪੰਦਰਾਂ ਹਜ਼ਾਰ ਮੰਗਦੇ ਆ, ਸੋਲਾਂ ਸੋਲਾਂ ਹਜ਼ਾਰ ਰੁਪਏ ਮੰਗਦੇ ਆ, ਅਠਾਰਾਂ ਹਜ਼ਾਰ ਮੰਗਦੇ ਆ, ਪਰ Bajaj Fashion ਤੇ ਆਓ, ਸਿਰਫ ਤੇ ਸਿਰਫ ਇਹ ਸੂਟ ਲੈ ਜਾਓ।
ਭਾਜੀ ਸਿਰਫ ਤੇ ਸਿਰਫ ਉੱਨੀ ਸੌ ਤੇ ਪਚਾਨਵੇਂ ਰੁਪਏ ਦਾ।
ਆ ਲਓ ਜੀ, ਜਲਦੀ ਜਲਦੀ ਆ ਜਾਓ, ਸਿਰਫ ਪੰਜ ਦਿਨ ਦਾ ਟਾਈਮ ਆ। ਸੇਲ ਲੱਗੀ ਬਹੁਤ ਵੱਡੀ, ਹਰ ਇੱਕ ਕੱਪੜੇ ਤੇ ਬਹੁਤ ਵੱਡਾ ਤੁਹਾਨੂੰ ਅਸੀਂ ਡਿਸਕਾਊਂਟ ਦੇਣਾ, ਕੱਪੜਾ ਚੰਗਾ ਦਵਾਂਗੇ, ਪੈਸੇ ਘੱਟ ਲਵਾਂਗੇ, ਗਾਰੰਟੀ ਇਸ ਚੀਜ਼ ਦੀ ਆ। ਲਓ ਜੀ, ਪੰਜ ਸੌ ਤਿੰਨ, ਪੰਜ ਸੌ ਤਿੰਨ, ਪੰਜ ਸੌ ਤਿੰਨ, ਪੰਜ ਸੌ ਤਿੰਨ, ਜਿਹੜਾ ਬਾਜ਼ਾਰ 'ਚ ਮਿਲਦਾ ਪੰਜ ਸੌ ਦਾ ਇੱਕ ਸੂਟ, Bajaj Fashion House ਨੇ ਕਰਤੇ ਪੰਜ ਸੌ ਦੇ ਤਿੰਨ। ਮੀਟਰ ਦੇ ਨਾਲ ਨਾਪ ਕੇ ਲੈ ਜਾਓ, ਕੱਪੜਾ ਵੀ ਪੂਰਾ ਪੰਜ ਮੀਟਰ ਦਾ ਸੂਟ, ਪੰਜ ਸੌ ਦੇ ਤਿੰਨ ਸੂਟ ਲੈ ਜਾਓ, ਪੰਜ ਦਿਨ ਦੀ ਸੇਲ ਲੱਗੀ ਵੱਡੀ।
ਭਾਜੀ ਪਿਓਰ ਕਾਟਨ ਦਾ ਸੂਟ ਬਾਜ਼ਾਰ 'ਚ ਜਿਹੜੇ ਦਾ ਰੇਟ ਹੈ ਘੱਟ ਤੋਂ ਘੱਟ ਪੰਜ ਸੌ, ਸਾਢੇ ਪੰਜ ਸੌ, ਛੇ ਸੌ, ਸੂਟ ਦੇਣੇ ਆ ਪੰਜ ਸੌ ਦੇ ਤਿੰਨ। ਰੰਗ ਦੇ ਡਿਜ਼ਾਈਨ ਜਿੰਨੇ ਤੁਸੀਂ ਕਹੋਗੇ ਓਨੇ। ਆਹ ਦੇਖੋ, ਜਿੰਨੇ ਮਰਜ਼ੀ ਰੰਗ ਤੇ ਡਿਜ਼ਾਈਨ ਲੈ ਲਓ। ਆਹ ਦੇਖੋ ਭਾਜੀ।
ਦੇਖੋ ਬਈ, ਛੇਤੀ ਛੇਤੀ ਆ ਜਾਓ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ। ਤੁਸੀਂ ਰੀਸੇਲਰ ਆ, ਤੁਸੀਂ ਦੁਕਾਨਦਾਰ ਹੋ, ਭਾਵੇਂ ਤੁਸੀਂ ਫੇਰੀ ਲਾ ਕੇ ਕੱਪੜਾ ਵੇਚਦੇ ਹੋ, ਬਹੁਤ ਵੱਡੇ ਫਾਇਦੇ। ਇਹ ਪੂਰੇ ਇੰਡੀਆ ਦਾ ਸਭ ਤੋਂ ਸਸਤਾ ਸਟੋਰ, ਸਭ ਤੋਂ ਵੱਡੀ ਸੇਲ। ਪੰਜ ਸੌ ਦਾ ਇੱਕ ਬਾਜ਼ਾਰ ਦਾ ਰੇਟ, ਪੰਜ ਸੌ ਦੇ ਤਿੰਨ ਦਵਾਂਗੇ, ਪੰਜ ਮੀਟਰ ਕੱਪੜਾ।
ਮਹਾਰਾਜ ਆਹ ਸੂਟ ਚੈੱਕ ਕਰੋ, ਪਿਓਰ ਕਾਟਨ ਦਾ ਸੂਟ, ਨਾਲ ਪੂਰਾ ਵਧੀਆ ਕਾਟਨ ਦਾ ਦੁਪੱਟਾ ਤੇ ਕਾਟਨ ਦੀ ਹੀ ਬਾਟਮ। ਬਾਜ਼ਾਰ 'ਚ ਰੇਟ ਹੈ ਗਿਆਰਾਂ ਸੌ, ਬਾਰਾਂ ਸੌ, ਸੂਟ ਦੇਣਾ ਸਿਰਫ ਤੇ ਸਿਰਫ ਦੋ ਸੌ ਤੇ ਪਚੱਤਰ ਰੁਪਏ ਦਾ।
ਆਹ ਦੇਖੋ ਜੀ, ਕੈਮਰਾ ਮਾਰ ਕੇ ਦਿਖਾ ਦਿਓ, ਸੂਟ ਦੇ ਉੱਤੇ ਆ ਤੁਸੀਂ ਕੰਮ ਕੀਤਾ ਚੈੱਕ ਕਰ ਲਓ, ਦੁਪੱਟਾ ਨਾਲ ਅੱਠ ਸੌ, ਨੌ ਸੌ, ਹਜ਼ਾਰ, ਸਾਡਾ ਰੇਟ ਸਿਰਫ ਦੋ ਸੌ ਪਝੱਤਰ, ਦੋ ਸੌ ਪਝੱਤਰ ਚ।
ਡਿਜ਼ਾਈਨਾਂ ਦੀ ਡਿਜ਼ਾਈਨਾਂ ਦੀ ਕੋਈ ਕਮੀ ਨਹੀਂ ਭਾਜੀ। ਆਹ ਚੈੱਕ ਕਰੋ ਡਿਜ਼ਾਈਨ, ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ ਭਾਜੀ।
ਹੂੰ
ਇਸ ਤੋਂ ਬਾਅਦ ਆਹ ਚੈੱਕ ਕਰੋ ਭਾਜੀ, ਪਿਓਰ ਕੈਮਰਿਕ ਕਾਟਨ ਦਾ ਸੂਟ, ਬਾਜ਼ਾਰ 'ਚ ਰੇਟ ਸੀ ਪੰਜ ਸੌ, ਸਾਢੇ ਪੰਜ ਸੌ, ਛੇ ਸੌ ਦਾ ਭਾਜੀ। ਮੈਚਿੰਗ ਸੂਟ ਹੈ ਭਾਜੀ, ਰੇਟ ਦੇਣਾ ਸਿਰਫ ਤੇ ਸਿਰਫ ਦੋ ਸੌ ਤੇ ਪਚੱਤਰ ਰੁਪਏ ਦਾ।
ਦੇਖੋ ਜੀ, ਦੋ ਸੌ ਪਝੱਤਰ ਤੋਂ ਬਾਅਦ ਆਹ ਵੀ ਵੈਰਾਈਟੀ ਚੈੱਕ ਕਰ ਲਓ, ਬਹੁਤ ਸੋਹਣਾ ਸੁਪਰ ਸਟਾਈਲ ਕੱਪੜਾ, ਜਿਹੜੇ ਐਨ ਆਰ ਆਈ ਲੋਕ ਪਾ ਰਹੇ ਆ, ਜਿਹੜੇ ਸ਼ਹਿਰਾਂ ਦੇ ਵਿੱਚ ਲੋਕ ਪਾ ਰਹੇ ਆ, ਪਿੰਡਾਂ ਦੇ ਵਿੱਚ ਪਾ ਰਹੇ ਆ, ਟੌਪ ਦਾ ਕੱਪੜਾ ਆ ਵੀ ਤੁਸੀਂ ਚੈੱਕ ਕਰ ਲਓ। ਇਹਦੇ ਵਿੱਚ ਡਿਜ਼ਾਈਨ ਬਹੁਤ ਆ, ਪ੍ਰਿੰਟ ਬਹੁਤ ਆ। ਇਹਦਾ ਤੁਸੀਂ ਸੂਟ ਬਣਾ ਸਕਦੇ ਹੋ, ਤੁਸੀਂ ਇਹਦਾ ਗਾਊਨ ਬਣਾ ਸਕਦੇ ਹੋ, ਤੁਸੀਂ ਨਾਈਟ ਸੂਟ ਬਣਾ ਸਕਦੇ ਹੋ, ਟੌਪ ਬਣਾ ਸਕਦੇ ਹੋ। ਬਾਈ ਜੀ, ਰੇਟ ਦੱਸੋ।
ਭਾਜੀ ਫਰੋਕ ਬਣਾ ਸਕਦੇ ਹੋ। ਆਹ ਚੈੱਕ ਕਰੋ, ਬਾਜ਼ਾਰ 'ਚ ਭਾਜੀ ਇਹ ਸੂਟ ਦਾ ਰੇਟ ਹੈ ਘੱਟ ਤੋਂ ਘੱਟ ਗਿਆਰਾਂ ਸੌ, ਹਜ਼ਾਰ। ਭਾਜੀ ਸੂਟ ਦੇਣਾ ਸਿਰਫ ਤੇ ਸਿਰਫ ਤਿੰਨ ਸੌ ਤੇ ਪਚਾਨਵੇਂ ਰੁਪਏ ਦਾ।
ਦੇਖੋ, ਤਿੰਨ ਸੌ ਪਚਾਨਵੇਂ ਦਾ ਸੂਟ ਦੇ ਰਹੇ ਆ, ਗਾਰੰਟੀ ਠੋਕ ਕੇ ਲੈ ਰਹੇ ਆ। ਕੱਪੜੇ ਨੂੰ ਹੋਣਾ ਕੁਛ ਨਹੀਂ, ਜਿੱਦਾਂ ਮਰਜ਼ੀ ਇਹਨੂੰ ਪਾਓ ਤੇ ਹੰਡਾਓ। ਤਿੰਨ ਸੌ ਪਚਾਨਵੇਂ ਚ ਲੈ ਜਾਓ ਇੱਕ ਹਜ਼ਾਰ ਵਾਲਾ ਸੂਟ।
ਭਾਜੀ ਆਹ ਸੂਟ ਚੈੱਕ ਕਰੋ, ਮੈਚਿੰਗ ਪਿਓਰ ਕਾਟਨ ਦਾ ਸੂਟ, ਮੈਚਿੰਗ ਸੂਟ ਹੈ। ਆ ਇਹਦੀ ਬਾਟਮ ਆ ਗਈ ਤੇ ਨਾਲ ਭਾਜੀ ਆਹ ਕੁੜਤੀ। ਬਾਜ਼ਾਰ 'ਚ ਇਹਦਾ ਰੇਟ ਹੈ ਘੱਟ ਤੋਂ ਘੱਟ ਭਾਜੀ ਅੱਠ ਸੌ, ਨੌ ਸੌ। ਸੂਟ ਦੇਣਾ ਸਿਰਫ ਤੇ ਸਿਰਫ ਤਿੰਨ ਸੌ ਤੇ ਪੰਤਾਲੀ ਰੁਪਏ ਦਾ।
ਸੋ ਲਓ ਜੀ, ਉਸ ਤੋਂ ਬਾਅਦ ਤੁਸੀਂ ਇਹ ਡਿਜ਼ਾਈਨਰ ਸੂਟ ਵੀ ਦੇਖ ਲਓ। ਚਾਹੇ ਤੁਹਾਡੇ ਵਿਆਹ ਸ਼ਾਦੀ ਲਈ ਤੁਸੀਂ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਲੈਣਾ, ਸਾਡੇ ਕੋਲ ਹਰ ਤਰ੍ਹਾਂ ਦੀ ਚੀਜ਼। ਗਰਮੀਆਂ 'ਚ ਪਾਉਣ ਵਾਲੇ ਕਾਟਨ ਦੇ ਸੂਟ ਵੀ ਆ ਗਏ ਆ, ਸਿਲਕ ਦੇ ਵੀ ਆ ਗਏ ਆ, ਸਾਡੇ ਕੋਲ ਮਸਲੀਨ ਦੇ ਵੀ ਆ ਗਏ ਆ। ਦੁਪੱਟੇ ਨਾਲ ਦਵਾਂਗੇ, ਪੌਂਚਿਆਂ ਦੇ ਕੰਮ ਦਵਾਂਗੇ। ਆ ਵੀ ਦੇਖੋ ਜੀ।
ਭਾਜੀ ਸੂਟ ਚੈੱਕ ਕਰੋ, ਪਿਓਰ ਕਾਟਨ ਦਾ, ਨਾਲ ਆ ਗਈ ਪੂਰੀ ਵਧੀਆ ਬਾਟਮ ਤੇ ਨਾਲ ਹੈ ਪੂਰਾ ਵਧੀਆ ਦੁਪੱਟਾ। ਭਾਜੀ ਬਾਜ਼ਾਰ 'ਚ ਰੇਟ ਹੈ ਘੱਟ ਤੋਂ ਘੱਟ ਗਿਆਰਾਂ ਸੌ, ਬਾਰਾਂ ਸੌ, ਸੂਟ ਦੇਣਾ ਚਾਰ ਸੌ ਤੇ ਪਚਾਨਵੇਂ ਰੁਪਏ ਦਾ।
ਹੂੰ ਆ ਹੁਣ ਤੁਸੀਂ ਆਪ ਚੈੱਕ ਕਰ ਲਓ, ਇੰਨੇ ਹੈਵੀ ਹੈਵੀ ਸੂਟ ਕਿਸੇ ਨੇ ਨਹੀਂ ਦੇਣੇ, ਪਰ ਸਾਡੇ ਕੋਲ ਲੈ ਜਾਓ, ਚਾਰ ਸੌ ਪਚਾਨਵੇਂ, ਚਾਰ ਸੌ ਪਚਾਨਵੇਂ ਦੇ ਰਹੇ ਆ ਤੁਹਾਨੂੰ।
ਭਾਜੀ ਪਿਓਰ ਜਾਮ ਦਾ ਸੂਟ, ਨਾਲ ਪੂਰਾ ਵਧੀਆ ਦੁਪੱਟਾ। ਬਾਜ਼ਾਰ 'ਚ ਰੇਟ ਜੋ ਮਰਜ਼ੀ ਹੋਵੇ, ਸੂਟ ਦੇਣਾ ਸਿਰਫ ਤੇ ਸਿਰਫ ਪੰਜ ਸੌ ਤੇ ਪੈਂਹਠ ਰੁਪਏ ਦਾ।
ਸਾਡੇ ਕੋਲ ਤੁਸੀਂ ਆਉਣਾ, ਰੇਟ ਤੁਹਾਨੂੰ ਅਸੀਂ ਘੱਟ ਦੇ ਦੇਣਾ, ਕੁਆਲਿਟੀ ਵੈਰਾਈਟੀ ਵੱਧ ਦੇਣੀ ਆ। ਸਾਡੇ ਕੋਲ ਕੁੜੀਆਂ ਵਾਲੇ ਸੂਟ, ਮਿਡਲ ਵਾਲੇ ਸੂਟ, ਸਾਡੇ ਕੋਲ ਬਜ਼ੁਰਗਾਂ ਦੇ ਸੂਟ, ਸਾਰੀਆਂ ਵੈਰਾਈਟੀਆਂ ਅਸੀਂ ਦੇ ਦੇਣੀਆਂ ਆ। ਵੀ ਹੁਣ ਤੁਸੀਂ ਚੈੱਕ ਕਰ ਲਓ। ਤੁਸੀਂ ਜਾਂਦੇ ਹੋ ਵੱਡੇ ਵੱਡੇ ਸ਼ੋਰੂਮਾਂ 'ਤੇ, ਡੰਮੀਆਂ ਤੇ ਲੱਗੇ ਸੂਟ ਲੈਂਦੇ ਹੋ, ਪੰਦਰਾਂ ਪੰਦਰਾਂ ਹਜ਼ਾਰ ਮੰਗਦੇ ਆ, ਸੋਲਾਂ ਸੋਲਾਂ ਹਜ਼ਾਰ ਰੁਪਈਆ ਮੰਗਦੇ ਆ, ਅਠਾਰਾਂ ਹਜ਼ਾਰ ਮੰਗਦੇ ਆ, ਪਰ Bajaj Fashion ਤੇ ਆਓ, ਸਿਰਫ ਤੇ ਸਿਰਫ ਇਹ ਸੂਟ ਲੈ ਜਾਓ।
ਭਾਜੀ ਸਿਰਫ ਤੇ ਸਿਰਫ ਉੱਨੀ ਸੌ ਤੇ ਪਚਾਨਵੇਂ ਰੁਪਏ ਦਾ।
ਆ ਲਓ, ਤੁਸੀਂ ਉੱਨੀ ਸੌ ਪਚਾਨਵੇਂ ਚ ਲੈ ਕੇ ਜਾ ਸਕਦੇ ਆ। ਦੁਪੱਟੇ ਵੀ ਦੇਖੋ ਬੜੇ ਸ਼ਾਨਦਾਰ ਆ।
ਭਾਜੀ ਸੂਟ ਚੈੱਕ ਕਰੋ, ਪਿਓਰ ਨੈਚੁਰਲ ਕਰੇਬ ਦਾ। ਬਾਜ਼ਾਰ 'ਚ ਕੋਈ ਤਿੰਨ ਹਜ਼ਾਰ ਲੈਂਦਾ, ਕੋਈ ਪੈਂਤੀ ਸੌ ਲੈਂਦਾ। ਗਿਆਰਾਂ ਸੌ ਪਚਾਨਵੇਂ ਰੁਪਏ ਦਾ ਭਾਜੀ ਸੂਟ, ਗਿਆਰਾਂ ਸੌ ਪਚਾਨਵੇਂ ਦਾ।
ਆ ਵੀ ਤੁਸੀਂ ਚੈੱਕ ਕਰ ਲਓ, ਕਹਿੰਦੇ ਸ਼ਿਮਰ ਦਾ ਸੂਟ, ਅੱਜ ਕੱਲ ਇਸ ਦੀ ਬਹੁਤ ਚਰਚਾ। ਸ਼ਿਮਰ ਦਾ ਸੂਟ, ਇਹਦੇ ਉੱਤੇ ਰੰਗ ਬਹੁਤ ਮਿਲਣੇ ਆ, ਵੈਰਾਈਟੀਆਂ ਬਹੁਤ ਮਿਲਣੀਆਂ। ਇਹਦਾ ਵੀ ਤੁਹਾਨੂੰ ਬਾਜ਼ਾਰ ਨਾਲੋਂ ਤਿੰਨ ਗੁਣਾ ਸਸਤਾ ਰੇਟ ਅਸੀਂ ਦੇਵਾਂਗੇ।
ਭਾਜੀ ਸੂਟ ਚੈੱਕ ਕਰੋ, ਪਿਓਰ ਨੈਚੁਰਲ ਕਰੇਬ ਤੇ, ਕੋਈ ਚਾਰ ਹਜ਼ਾਰ ਨਹੀਂ, ਕੋਈ ਪੰਜ ਹਜ਼ਾਰ ਨਹੀਂ, ਉੱਨੀ ਸੌ ਤੇ ਪਚਾਨਵੇਂ ਰੁਪਏ ਦਾ ਸੂਟ ਭਾਜੀ।
ਇਹ ਜੀ ਪੂਰੇ ਪੰਜਾਬ ਦੀ ਸਭ ਤੋਂ ਵੱਡੀ ਹੋਲਸੇਲ ਸ਼ੋਰੂਮ ਆ ਬਜਾਜ ਫੈਸ਼ਨ ਹਾਊਸ, ਜਿੱਥੇ ਤੁਹਾਨੂੰ ਹੋਲਸੇਲ ਰੇਟ ਤੇ ਕੱਪੜਾ ਮਿਲਣਾ, ਜਿੱਥੇ ਦੁਕਾਨਦਾਰਾਂ ਨੂੰ ਸਸਤਾ ਕੱਪੜਾ ਮਿਲਣਾ, ਜਿੱਥੇ ਰੀਸੇਲਰਾਂ ਨੂੰ ਸਸਤਾ ਕੱਪੜਾ ਮਿਲਣਾ। ਤੁਸੀਂ ਇਹਨਾਂ ਨਾਲ ਜੁੜ ਕੇ ਵੀਹ ਪੱਚੀ ਹਜ਼ਾਰ ਰੁਪਏ ਨਾਲ ਨਵਾਂ ਕੰਮ ਸ਼ੁਰੂ ਕਰ ਸਕਦੇ ਹੋ। ਨਵਾਂ ਕੰਮ ਸ਼ੁਰੂ ਕਰਕੇ ਤੁਸੀਂ ਮਹੀਨੇ ਦਾ ਤੀਹ ਪੈਂਤੀ ਚਾਲੀ ਹਜ਼ਾਰ ਕਮਾ ਸਕਦੇ ਹੋ। ਬਹੁਤ ਸਾਰੇ ਲੋਕਾਂ ਨੇ Bajaj Fashion ਦੇ ਨਾਲ ਜੁੜ ਕੇ ਆਪਣੀਆਂ ਦੁਕਾਨਾਂ ਵੀ ਪਾ ਲਈਆਂ ਆ। ਤੇ ਆਹ ਦਾਜਬਰੀ ਵਾਲੇ ਸੂਟਾਂ 'ਚ ਵੱਡੇ ਫਾਇਦੇ, ਜਿਹੜਾ ਬਾਜ਼ਾਰ ਤੁਸੀਂ ਪੰਜਾਹ ਹਜ਼ਾਰ ਰੁਪਏ ਦਾ ਕੱਪੜਾ ਲੈਂਦੇ ਹੋ, ਇੱਥੇ ਤੁਹਾਨੂੰ ਅਸੀਂ ਦੇ ਦੇਣਾ ਅਠਾਰਾਂ ਵੀਹ ਹਜ਼ਾਰ ਰੁਪਏ ਦੇ ਵਿੱਚ।
ਭਾਜੀ ਡਿਜ਼ਾਈਨ ਜਿੰਨੇ ਮਰਜ਼ੀ ਲਓ। ਆਹ ਦੇਖੋ ਭਾਜੀ, ਹੁਣ ਆਹ ਡਿਜ਼ਾਈਨ ਹੈ ਭਾਜੀ ਪਿਓਰ ਘੇਰੇ ਤੇ, ਪਿਓਰ ਨੈਚੁਰਲ ਕਰੇਬ ਦਾ ਡਿਜ਼ਾਈਨ, ਜਿਹਦਾ ਰੇਟ ਹੈ ਬਾਜ਼ਾਰ 'ਚ ਭਾਜੀ ਦੋ ਹਜ਼ਾਰ ਬਾਈ ਸੌ, ਸੂਟ ਦੇਣਾ ਨੌ ਸੌ ਤੇ ਪਚਾਨਵੇਂ ਰੁਪਏ ਦੀ ਰੇਂਜ।
ਦੇਖੋ, ਨੌ ਸੌ ਪਚਾਨਵੇਂ ਦਾ ਅਸੀਂ ਸੂਟ ਤਾਂ ਦੇਣਾ ਹੀ ਆ। ਇੱਕ ਆ ਵੀ ਤੁਸੀਂ ਦੇਖੋ, ਹਰ ਇੱਕ ਤਰ੍ਹਾਂ ਦੇ ਹੈਵੀ ਡਿਜ਼ਾਈਨ ਵੀ ਸਾਡੇ ਕੋਲ ਹੈਗੇ ਆ। ਮਤਲਬ ਤੁਸੀਂ ਆਓ ਸਹੀ, ਤੁਸੀਂ ਦੱਸੋ ਸਹੀ ਵੀ ਤੁਹਾਨੂੰ ਚੀਜ਼ ਚਾਹੀਦੀ ਕਿੱਦਾਂ ਦੀ ਆ। ਹਰ ਇੱਕ ਤਰ੍ਹਾਂ ਦੀ ਚੀਜ਼ ਸਾਡੇ ਕੋਲ ਡੇਢ ਸੌ ਦੋ ਸੌ ਤੋਂ ਸੂਟ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਸਾਰੀ ਤੁਹਾਨੂੰ ਮਿਲ ਜਾਣੀ ਆ। ਸੋ ਲਓ ਜੀ, ਜਲਦੀ ਜਲਦੀ ਆ ਜਾਓ, ਸਿਰਫ ਪੰਜ ਦਿਨ ਦਾ ਟਾਈਮ ਆ। ਸੇਲ ਲੱਗੀ ਬਹੁਤ ਵੱਡੀ, ਹਰ ਇੱਕ ਕੱਪੜੇ ਤੇ ਬਹੁਤ ਵੱਡਾ ਤੁਹਾਨੂੰ ਅਸੀਂ ਡਿਸਕਾਊਂਟ ਦੇਣਾ, ਕੱਪੜਾ ਚੰਗਾ ਦਵਾਂਗੇ, ਪੈਸੇ ਘੱਟ ਲਵਾਂਗੇ, ਗਾਰੰਟੀ ਇਸ ਚੀਜ਼ ਦੀ ਆ। ਨਾ ਤੁਹਾਨੂੰ ਬਠਿੰਡੇ ਜਾਣ ਦੀ ਲੋੜ ਆ, ਲੁਧਿਆਣੇ ਜਾਣ ਦੀ ਲੋੜ ਨਹੀਂ, ਜਲੰਧਰ ਜਾਣ ਦੀ ਲੋੜ ਨਹੀਂ, ਅੰਮ੍ਰਿਤਸਰ ਜਾਣ ਦੀ ਲੋੜ ਨਹੀਂ, ਅਬੋਹਰ ਜਾਣ ਦੀ ਲੋੜ ਨਹੀਂ, ਤੁਹਾਨੂੰ ਅੰਬਾਲੇ ਜਾਣ ਦੀ ਲੋੜ ਨਹੀਂ, ਕਿਉਂਕਿ ਹੋਲਸੇਲ ਰੇਟਾਂ ਦੇ ਕੱਪੜਾ ਤੁਹਾਨੂੰ ਮੌੜ ਮੰਡੀ ਦੇ ਵਿੱਚ ਮਿਲ ਰਿਹਾ। ਸਾਰੇ ਲੋਕ ਖੁਸ਼ ਹੋ ਕੇ ਜਾ ਰਹੇ ਆ। ਤੁਸੀਂ ਵੀ ਆ ਜਾਓ Bajaj Fashion house ਤੇ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋਂ, ਦੁਕਾਨਦਾਰੋਂ, ਵਿਆਹ ਸ਼ਾਦੀ ਦਾ ਕੱਪੜਾ ਨਾਲ ਸਾਰਿਆਂ ਦੇ ਬਹੁਤ ਵੱਡੇ ਫਾਇਦੇ ਹੋ ਰਹੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, ਸਾਂਝ ਟੀਵੀ, ਮੌੜ ਮੰਡੀ।